ਅ, ਮਿੰਟੂ ਜੀ, ਜਿਹੜਾ ਮਾਨ ਸਾਹਿਬ ਗੱਲ ਕਰ ਰਹੇ ਸੀਗੇ ਕਿ ਬੇਅਦਬੀਆਂ ਦੇ ਮਾਮਲੇ ਦੇ ਵਿੱਚ ਬਹੁਤ ਸਖਤ ਕਾਨੂੰਨ ਅਸੀਂ ਲੈ ਕੇ ਆਵਾਂਗੇ, ਤੇ ਉਹਦਾ ਡਰਾਫਟ ਵੀ ਬਣ ਗਿਆ, ਉਹਦੀ ਗੱਲਬਾਤ ਵੀ ਵਿਧਾਨ ਸਭਾ ਦੇ ਵਿੱਚ ਹੋਈ, ਉਹ ਗੱਲਬਾਤ ਕਿੱਥੋਂ ਤੱਕ ਪਹੁੰਚ ਗਈ ਆ? ਤੇ ਇੱਕ ਉਸ ਦਿਨ ਸਵਾਲ ਸੀਗਾ ਕਿ ਜੇ ਕਾਨੂੰਨ ਬਣਦਾ ਤੇ ਇਹਦੇ ਵਿੱਚ ਫਿਰ ਕੀ ਸਜ਼ਾ ਵਗੈਰਾ ਹੋਏਗੀ, ਉਹਦੀ ਥੋੜ੍ਹੀ ਜਾਣਕਾਰੀ ਦਿਓ।
ਨਹੀਂ, ਦੇਖੋ, ਹੁਣ ਤੱਕ ਜੋ ਆਪਾਂ ਦੇਖ ਰਹੇ ਹਾਂ, ਇਸ ਵੇਲੇ ਦੀ ਅਪਡੇਸ਼ਨ ਆ, ਮੇਰੇ ਖਿਆਲ ਦੇ ਨਾਲ ਕਿ ਕੈਬਨਿਟ ਨੇ ਤੇ ਅਪਰੂਵ ਕਰਤਾ, ਠੀਕ ਹੈ ਨਾ ਜੀ?
ਜੀ।
ਸੋ ਬਾਕੀ ਜਿਹੜਾ ਹੈ ਉਹ ਹੁਣ ਵਿਧਾਨ ਸਭਾ ਦੇ ਵਿੱਚ ਲੇਟੈਸਟ ਅਪਡੇਟ ਇਹ ਆ ਕਿ ਵਿਧਾਨ ਸਭਾ ਦੇ ਵਿੱਚ ਇਹ ਜਿਹੜਾ ਪਵਿੱਤਰ ਗ੍ਰੰਥ ਬਿੱਲ ਹੈ ਪੇਸ਼ ਕਰ ਦਿੱਤਾ ਗਿਆ ਹੈ।
ਜੀ।
ਤੇ ਜਿਹੜੀ ਹੈਗੀ ਆ ਵਿਰੋਧੀ ਧਿਰ, ਉਹਨਾਂ ਨੇ ਇਹਦੇ ਤੇ ਚਰਚਾ ਵਾਸਤੇ ਸਮਾਂ ਮੰਗਿਆ ਹੈ, ਠੀਕ ਹੈ ਜੀ?
ਜੀ।
ਮਤਲਬ ਕਿ ਇਹ ਹੁਣ ਦੀ ਖਬਰ ਹੈ, ਬ੍ਰੇਕਿੰਗ ਹੈ, ਜਦੋਂ ਆਪਾਂ ਪ੍ਰੋਗਰਾਮ ਕਰ ਰਹੇ ਹਾਂ ਕਿ ਇਹਨਾਂ ਨੇ ਉਹ ਗ੍ਰੰਥ, ਜਿਹਨੂੰ ਆਪਾਂ ਕਹਿ ਲਈਏ ਕਿ ਪਵਿੱਤਰ ਗ੍ਰੰਥ ਬਿੱਲ ਹੈ, ਬਣਾ ਕੇ ਪੇਸ਼ ਕਰਤਾ। ਹੁਣ ਉਹਦੇ ਤੇ ਇੱਕ ਵਿਆਪਕ ਕਹਿ ਲਓ ਜਾਂ ਵੱਡੇ ਪੱਧਰ ਦੀ ਬਹਿਸ ਦੀ ਮੰਗ ਕਰ ਰਹੀ ਹੈ ਆਪੋਜੀਸ਼ਨ।
ਜੀ।
ਦੇਖ ਦੇਖਦੇ ਹਾਂ ਕਿ ਉਹ ਇਹਨਾਂ ਦੀ ਮੰਗ ਜਿਹੜੀ ਪ੍ਰਵਾਨ ਹੁੰਦੀ ਹੈ ਕਿ ਨਹੀਂ। ਹੁਣ ਸਜ਼ਾ ਦਾ ਪ੍ਰਬੰਧ ਇਹਦੇ ਵਿੱਚ ਦੇਖੋ ਚੀਜ਼ਾਂ ਕਈ ਆ ਕਿ ਕੀ ਫਾਂਸੀ ਤੱਕ ਦੀ ਸਜ਼ਾ ਹੋਏਗੀ, ਪਰ ਫਾਂਸੀ ਜਿਹੜੀ ਹੁੰਦੀ ਜਿਹਨੂੰ ਕੈਪੀਟਲ ਪਨਿਸ਼ਮੈਂਟ ਕਹਿੰਦੇ ਆ ਕਿ ਸਭ ਤੋਂ ਵੱਡੀ ਸਜ਼ਾ ਜਿਹੜੀ, ਉਹ ਆਮ ਤੌਰ ਤੇ ਬੰਦਾ ਮਾਰਨ ਤੇ ਹੁੰਦੀ ਹੈ ਜਾਂ ਕੁਛ ਜਿਵੇਂ ਹੁਣ ਮੰਨ ਲਓ ਕਿਸੇ ਨੇ ਰੇਪ ਕੀਤਾ ਤੇ ਜੋ ਵਿਕਟਮ ਆ ਉਸ ਨੂੰ ਕਤਲ ਕਰ ਦਿੱਤਾ, ਪੀੜਤਾ ਨੂੰ ਮਾਰ ਵੀ ਦਿੱਤਾ, ਤਾਂ ਉਹਦੇ ਨਾਲ ਕੀ ਹੁੰਦਾ ਹੈ ਕਿ ਉਹ ਸਜ਼ਾ ਜਿਹੜੀ ਹੈ ਉਹ ਦਿੱਤੀ ਜਾਂਦੀ ਆ, ਯਾਨੀ ਇਸ ਤਰ੍ਹਾਂ ਫਾਂਸੀ ਦੀ ਸਜ਼ਾ ਦਿੱਤੀ ਜਾਂਦੀ ਹੈ।
ਜੀ। ਹੂੰ ਵੱਡੀ ਸਜ਼ਾ ਜੀ। ਜੀ। ਹੂੰ ਜੀ। ਜੀ।
ਹੁਣ ਇੱਕ ਤੇ ਆਰਗੂਮੈਂਟ ਇਹ ਰਹੇਗਾ ਕਿ ਬਿਨਾਂ ਕਿਸੇ, ਕਿਉਂਕਿ ਦੇਖੋ ਹੁਣ ਅਪਡੇਸ਼ਨ ਆਈ ਜਾਏਗੀ, ਅਸੀਂ ਫੇਰ ਇੱਕ ਵਾਰੀ ਦੱਸ ਦਈਏ ਕਿ ਜਿਸ ਵੇਲੇ ਅਸੀਂ ਇਹ ਗੱਲਬਾਤ ਕਰ ਰਹੇ ਹਾਂ, ਕਿਉਂਕਿ ਇਹ ਰਿਕਾਰਡਡ ਕਲਿੱਪ ਪਵੇਗੀ, ਫਿਰ ਕਈ ਵਾਰ ਇਹ ਹੁੰਦਾ ਕਿ ਅਗਲਾ ਕਹਿੰਦਾ ਕਿ ਜੀ ਇਦਾਂ ਆ ਗਿਆ, ਉਦਾਂ ਆ ਗਿਆ।
ਹਾਂਜੀ। ਹੂੰ ਹਾਂ, ਬਾ ਇਹ ਤਾਂ ਬਾਅਦ 'ਚ ਵੀ ਚੱਲਦੀ ਹੈ। ਹੂੰ।
ਜਦੋਂ ਅਸੀਂ ਇਹ ਗੱਲਬਾਤ ਕਰ ਰਹੇ ਹਾਂ ਉਦੋਂ ਤੱਕ ਹਾਲੇ ਸਜ਼ਾ ਬਾਰੇ ਫਾਈਨਲ ਨਹੀਂ ਹੈ ਕਿ ਕਿੰਨੀ ਰੱਖਣਗੇ।
ਜੀ।
ਤਾਂ ਇਹਦੇ ਤੇ ਇੱਕ ਆਰਗੂਮੈਂਟ ਸੀਗਾ ਕਿ ਆਮ ਤੌਰ ਤੇ ਜਿਹੜੀ ਫਾਂਸੀ ਦੀ ਸਜ਼ਾ ਹੈ ਉਹ ਬਹੁਤ ਘੱਟ ਮਾਮਲੇ 'ਚ, ਖਾਸ ਤੌਰ ਤੇ ਕਹਿ ਲਈਏ ਕਿ ਕਤਲ 'ਚ ਦਿੱਤੀ ਜਾਂਦੀ ਹੈ, ਤੇ ਕਤਲ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਉਹ ਰੇਪ ਵਾਲਾ ਵੀ ਹੋ ਸਕਦਾ।
ਜੀ। ਹੂੰ।
ਤਾਂ ਦੂਸਰੇ ਪਾਸੇ ਉਮਰ ਕੈਦ, ਤਾਂ ਉਮਰ ਕੈਦ ਵੀ ਜਿਹੜੀ ਹੈ ਉਹ ਆਮ ਤੌਰ ਤੇ ਜਿਹੜੀ ਹੁੰਦੀ ਹੈ ਨਾ ਕਤਲ 'ਚ ਹੀ ਦਿੱਤੀ ਜਾਂਦੀ ਹੈ ਇਹੋ ਜਿਹੇ ਮਾਮਲਿਆਂ ਦੇ ਵਿੱਚ।
ਜੀ। ਹੂੰ।
ਤਾਂ ਕੀ ਫਿਰ ਆ ਕੇ ਸੂਈ ਅਟਕ ਜਾਏਗੀ ਕਿ ਦਸ ਸਾਲਾਂ ਦੀ, ਜਿਵੇਂ ਦਸ ਜਾਂ ਬਾਰਾਂ, ਪੰਦਰਾਂ ਇੱਥੇ ਆ ਜਾਊਗੀ।
ਹੂੰ।
ਸੋ ਦੇਖਦੇ ਹਾਂ ਕਿ ਇਹ ਸਜ਼ਾ ਜਿਹੜੀ ਆ ਉਹ ਕਿੰਨੀ ਰੱਖੀ ਜਾਂਦੀ ਆ, ਕਿਉਂਕਿ ਇਹਦੇ ਤੇ ਇੱਕ ਬਹਿਸ ਆ।
ਹੂੰ। ਜੀ।
ਦੂਜੀ ਗੱਲ ਇਹ ਆ ਸੁਖਮ ਸਾਹਿਬ ਕਿ ਜਦੋਂ ਇਸ ਤਰ੍ਹਾਂ ਦੇ ਸਖਤ ਕਾਨੂੰਨ ਬਣਦੇ ਆ ਕਿਤੇ ਨਾ ਕਿਤੇ ਡਰ ਹੁੰਦਾ, ਜਿਵੇਂ ਹੁਣ ਤੁਸੀਂ ਪਾਕਿਸਤਾਨ ਦੇ ਵਿੱਚ ਵੇਖੋਗੇ ਈਸ਼ ਨਿੰਦਾ ਕਾਨੂੰਨ ਆ,
ਜੀ।
ਈਸ਼ ਨਿੰਦਾ ਕਾਨੂੰਨ ਦੇ ਵਿੱਚ ਤੇ ਬਹੁਤ ਉੱਥੇ ਇਹਨਾਂ ਨੇ ਅੱਤ ਮਚਾਈ ਆ।
ਹੂੰ।
ਕੁਝ ਮਤਲਬ ਕਿ ਇਹੋ ਜਿਹੇ ਮਾਮਲੇ ਆ ਕਿ ਜਿਹੜੇ ਰੂਹਾਂ ਨੂੰ ਝੰਜੋੜ ਦਿੰਦੇ ਆ। ਤਾਂ ਇਹ ਵੀ ਇੱਕ ਪੱਖ ਹੁਣ ਵਿਚਾਰਨ ਵਾਲਾ ਹੋਏਗਾ ਸੁਖਮ ਸਾਹਿਬ, ਕਿ ਜਦੋਂ ਸਖਤ ਕਾਨੂੰਨ ਬਣ ਜਾਂਦਾ ਹੈ ਕਿ ਉਹਦੀ ਦੁਰਵਰਤੋਂ ਨਾ ਕਿਤੇ ਹੋਵੇ, ਕੁਵਰਤੋਂ ਨਾ ਹੋਵੇ।
ਜੀ। ਹੂੰ। ਬਿਲਕੁਲ ਬਿਲਕੁਲ ਬਿਲਕੁਲ। ਉਹਦੇ ਜਾਂਚ ਪੜਤਾਲ ਵਾਲੀ ਜ਼ਿੰਮੇਵਾਰੀ ਵੀ ਬਹੁਤ ਵੱਧ ਜਾਂਦੀ ਹੈ ਫਿਰ।
ਇੱਥੇ ਆਪਾਂ ਦੇਖਦੇ ਆ ਧਾਰਮਿਕ ਤੌਰ ਤੇ ਵੀ ਤੇ ਲੋਕਾਂ 'ਚ ਦਵੈਸ਼ ਨੇ ਨਾ ਇੱਕ ਦੂਜੇ ਨੂੰ ਫਸਾਉਣ ਵਾਸਤੇ।
ਜੀ। ਹੂੰ।
ਆ ਕਿੰਨੀ ਵਾਰੀ ਆਪਾਂ ਦੇਖਿਆ ਕਿ ਬੇਅਦਬੀ ਇਸ ਕਰਕੇ ਕਰ ਦਿੱਤੀ ਗਈ ਕਿ ਕੁਝ ਕਮੇਟੀਆਂ 'ਚ ਝਗੜੇ ਹੋਏ।
ਜੀ ਜੀ।
ਤੁਹਾਨੂੰ ਇਸ ਤਰ੍ਹਾਂ ਦੇ ਬਹੁਤ ਮਾਮਲੇ ਮਿਲ ਜਾਣਗੇ, ਕਿਸੇ ਨੇ ਆਪਣੀ ਖਿੱਚ ਕੱਢੀ, ਕਿਸੇ ਨੇ ਕੁਝ ਕੱਢਿਆ।
ਮਾਮਲੇ ਮਿਲ ਜਾਂਦੇ ਜੀ।
ਤਾਂ ਗੱਲ ਇਹ ਆ ਕਿ ਇਹ ਦੋ ਤਿੰਨ ਚੀਜ਼ਾਂ ਜਿਹੜੀਆਂ ਨੇ ਉਹ ਵੇਖਣ ਵਾਲੀਆਂ ਕਿ ਕੀ ਸਜ਼ਾ ਜਿਹੜੀ ਹੈ ਉਹ ਕਤਲ ਦੇ ਬਰੋਬਰ ਜਾਂ ਦਸ ਬਾਰਾਂ ਇਹ ਸਾਲ ਜਿਹੜੇ ਆ ਮੁਕਰਰ ਕੀਤੇ ਜਾਂਦੇ ਸਜ਼ਾ ਦੇ ਤੌਰ ਤੇ।
ਹੂੰ। ਜੀ।
ਤੇ ਦੂਸਰਾ ਹੈ ਕਿ ਜਦੋਂ ਇਸ ਤਰ੍ਹਾਂ ਦਾ ਸਖਤ ਕਾਨੂੰਨ ਬਣ ਜਾਏਗਾ ਕਿ ਉਸ ਕਾਨੂੰਨ ਦੀ ਕੁਵਰਤੋਂ ਨਹੀਂ ਹੋਏਗੀ, ਇਹ ਦੇਖਣ ਯੋਗ ਗੱਲ ਆ।
ਹੂੰ, ਬਿਲਕੁਲ।
ਕਿਉਂਕਿ ਅੱਜ ਮੈਂ ਥੋੜਾ ਜਿਹਾ ਹੁਣ ਤੁਹਾਡਾ ਸਮਾਂ ਦੇਖ ਰਿਹਾ ਕਿ ਆਪਣਾ ਸਮਾਂ ਅੱਜ ਅਜਾਈਂ ਚਲਾ ਗਿਆ ਕਾਫੀ, ਕੁਝ ਤਕਨੀਕੀ ਨੁਕਸਾਂ ਕਰਕੇ, ਕੁਝ ਇੱਧਰ ਉੱਧਰ ਦੀ, ਸੋ ਸਮੇਟ ਕੇ ਜੇ ਚੱਲ ਰਹੇ ਹਾਂ ਜੀ।
ਜੀ ਜੀ। ਜੀ ਜੀ, ਬਿਲਕੁਲ ਬਿਲਕੁਲ ਮਿੰਟੂ ਜੀ। ਰਾਜਨ ਸੈਣੀ ਜੀ ਕਹਿ ਰਹੇ ਕਿ ਐਕਸੈਪਸ਼ਨਲ ਕੇਸਿਸ ਦੇ ਵਿੱਚ, rarest of the rare case ਦੇ ਵਿੱਚ ਕੈਪੀਟਲ ਪਨਿਸ਼ਮੈਂਟ ਜਿਹੜੀ ਹੁੰਦੀ ਹੈ।
ਹਾਂਜੀ, ਬਿਲਕੁਲ ਬਿਲਕੁਲ।
ਤੇ ਆ ਬਿਲਕੁਲ ਸੱਚੀ ਇਹ ਸੋਚਣ ਵਾਲੀ ਗੱਲ ਵੀ ਹੈ ਔਰ
ਇਹ ਦੇਖੋ, ਹਾਂਜੀ, ਆਪਾਂ ਇਹੀ ਹੈ ਨਾ ਕਿ ਆਪਣੇ ਨਾਲ ਬਹੁਤ ਸਾਰੇ ਐਡਵੋਕੇਟ ਜਾਂ ਕਾਨੂੰਨੀ ਮਾਹਰ ਜੁੜੇ ਹੁੰਦੇ ਆ ਪ੍ਰੋਗਰਾਮ ਦੇ ਵਿੱਚ ਵੀ, ਜਾਂ ਤਾਂ ਆਪਣੇ ਚੈਨਲ ਨਾਲ ਵੀ ਜੁੜੇ ਆ, ਉਸ ਗੱਲ ਨਾਲ ਸਹਿਮਤ ਹੋਣਗੇ ਕਿ ਤੁਹਾਨੂੰ ਚੰਗੀ ਤਰ੍ਹਾਂ ਕਾਨੂੰਨ ਪੜ੍ਹ ਕੇ ਇਸ ਤਰ੍ਹਾਂ ਦਾ ਕਾਨੂੰਨ ਤਿਆਰ ਕਰਨਾ ਪਵੇਗਾ ਨਾ।
ਜੀ। ਬਿਲਕੁਲ।
ਜਿਹੜੀ ਏਜੀ ਸਾਹਿਬ ਦੀ ਟੀਮ ਆ, ਉਹਨੇ ਵੇਖਿਆ ਹੋਵੇਗਾ ਕਿ ਕਿਤੇ ਇਹ ਨਾ ਹੋਵੇ ਕਿ ਅਸੀਂ ਬਣਾ ਲਈਏ ਤੇ ਮੁੜ ਕੇ ਅੱਗੇ ਵਾਂਗੂ ਹੋਵੇ, ਜਿਵੇਂ ਬਾਦਲ ਸਾਹਿਬ ਵੇਰੀ ਹੋ ਗਿਆ, ਫਿਰ ਕੈਪਟਨ ਹੋਰੀ ਮਾੜਾ ਮੋਟਾ ਯਤਨ ਤਾਂ ਕਰਦੇ ਰਹੇ ਪਰ ਗੱਲ ਨਹੀਂ ਬਣੀ।
ਹੂੰ। ਜੀ। ਹੂੰ। ਜੀ। ਜੀ।
ਵੀ ਜੇ ਅਸੀਂ ਯਤਨ ਕਰੀਏ ਤੇ ਉਹ ਯਤਨ ਮੁੜ ਕੇ ਅਸਫਲ ਹੋ ਗਿਆ, ਫੇਲ ਕਰ ਗਿਆ, ਤਾਂ ਫਿਰ ਔਖਾ ਹੋ ਜਾਊ।
ਬਿਲਕੁਲ। ਹੂੰ। ਔਖਾ ਹੋ ਜੀ, ਬਿਲਕੁਲ ਜੀ, ਬਿਲਕੁਲ।
ਹਾਂਜੀ,
ਇਹ ਸੱਚੀ ਮੁੱਚੀ ਕਿਉਂਕਿ ਇੱਕ ਧਾਰਮਿਕ ਮਸਲਾ ਵੀ ਹੈ, ਥੋੜ੍ਹਾ ਜ਼ਿਆਦਾ ਜਿਹੜਾ ਕਹਿ ਲਓ ਕਿ ਸੰਵੇਦਨਸ਼ੀਲ ਮਸਲਾ ਹੈ।
ਸੰਵੇਦਨਸ਼ੀਲ ਮਸਲਾ ਜੀ। ਤੇ ਗੱਲ ਇਹ ਵੀ ਹੈ ਨਾ ਕਿ ਆਮ ਆਦਮੀ ਪਾਰਟੀ ਨੇ ਇਸ ਮੁੱਦੇ ਤੇ ਆਪਣੇ ਆਪ ਨੂੰ ਇੱਕ ਸੇਫ ਜ਼ੋਨ ਦੇ ਵਿੱਚ ਵੀ ਲੈ ਕੇ ਜਾਣਾ ਹੈ, ਕਿਉਂਕਿ ਉਹਨਾਂ ਨੂੰ ਬਹੁਤ ਸਵਾਲ ਹੋਣਗੇ ਵੋਟਾਂ ਦੇ ਨੇੜੇ ਕਿ ਤੁਸੀਂ ਤੇ ਐਂ ਕਹਿੰਦੇ ਸੀ, ਤੁਸੀਂ ਕੀ ਕੀਤਾ, ਤੁਸੀਂ ਤੇ ਐਂ ਕਹਿੰਦੇ ਸੀ, ਕੀ ਕੀਤਾ ਇਹੋ ਜਿਹੇ ਮਾਮਲੇ 'ਚ।
ਜੀ। ਜੀ ਜੀ। ਹੂੰ। ਹੂੰ, ਬਿਲਕੁਲ ਬਿਲਕੁਲ।